ਤੇ ਹੁਣ ਆ ਪਹੁੰਚ ਰਹੇ ਨੇ ਤਰਸੇਮ ਸਿੰਘ ਜੀ ਸਰਹਿੰਦ ਤੋਂ। ਇਹ ਨੇ ਤਰਸੇਮ ਪਹਿਲਵਾਨ, ਬਹੁਤ ਵਧੀਆ ਪਹਿਲਵਾਨ ਨੇ, ਤੁਸੀਂ ਵੇਖ ਸਕਦੇ ਹੋ। ਹਾਂਜੀ। ਹਾਂਜੀ ਹਾਂ, ਆ ਮਾੜਾ ਜਿਹਾ ਹੱਥ ਮਿਲਾ ਦਿਓ, ਦੱਸ ਦਿਓ ਮਾੜਾ ਜਿਹਾ, ਪਹਿਚਾਣ ਦੱਸ ਦਿਓ ਜੀ ਆਪਣੀ ਮਾੜੀ ਜਿਹੀ। ਪਹਿਚਾਣ ਦੱਸ ਦਿਓ ਬਾਬਾ ਜੀ ਇਹਨਾਂ ਦੀ, ਦੋਨਾਂ ਦੀ।
ਆਹ ਤਰਸੇਮ ਹੈ ਜੀ ਫਤਿਹਗੜ੍ਹ ਤੋਂ। ਆਹ ਰਾਜੂ ਹੈ ਭਮਾਰਸੀ ਤੋਂ।
ਰਾਜੂ ਭਮਾਰਸੀ ਤੋਂ, ਤਰਸੇਮ ਫਤਿਹਗੜ੍ਹ ਹੀ ਹੈ ਜੀ, ਫਤਿਹਗੜ੍ਹ ਸਾਹਿਬ ਤੋਂ।
ਬਈ ਇਹ 3100 ਦੀ ਹੈ, ਦੂਸਰੇ ਨੰਬਰ ਤੇ ਅਮਰੀਕ ਆਓ।
ਹਾਂਜੀ, ਇਹ 3100 ਦੀ ਕੁਸ਼ਤੀ ਤੁਸੀਂ ਜਿਹੜੀ ਵੇਖ ਰਹੇ ਹੋ ਇਸ ਸਮੇਂ।
ਇਹਦੇ ਨਾਲ ਵੀ ਆਓ, ਫੋਟੋ ਲਓ, ਹੱਥ ਜੋੜੀ ਕਰੋ, ਆਓ ਜਾ ਕਰੋ। ਆ ਜਾਓ ਜੀ, ਆ ਜਾਓ, ਤੁਸੀਂ ਉੱਠੋ ਸਾਰੇ ਹੀ। ਆ ਜਾਓ, ਆਓ। ਜਿਹਨੇ ਬੰਨ੍ਹੀ ਹੈ ਮੁੰਡਾ 3100 ਦੇ, ਆਓ ਬਈ ਬੱਚੇ।
ਇਹ 3100 ਦੀ ਕੁਸ਼ਤੀ ਹੈ ਇਹ।
ਆ ਜਾਓ, ਧੋੜੇ ਨੂੰ ਆ ਜਾਓ।
ਇਹ ਵੀ ਬਹੁਤ ਵਧੀਆ ਕੁਸ਼ਤੀ ਹੈ, ਤੁਸੀਂ ਵੇਖ ਰਹੇ ਹੋ ਇਸ ਸਮੇਂ ਬਹੁਤ ਵਧੀਆ ਕੁਸ਼ਤੀ ਚੱਲੇਗੀ ਇਹ।
ਆ ਜਾਓ ਵੀ, ਆ ਜਾਓ। 3100 ਤੇ ਬਹੁਤ ਵਧੀਆ ਕੁਸ਼ਤੀ। ਹਾਂ, ਇਹ 3100 ਤੇ ਜਗਰੂਪ ਦੀ ਬੇਟੀ ਤੇ ਖੁਸ਼ੀ ਦੇ ਵਿੱਚ 3100 ਦੀ ਝੰਡੀ ਦੀ ਕੁਸ਼ਤੀ ਹੋ ਰਹੀ ਆ।
ਐਂ ਖੜੋ ਜੀ, ਇੱਧਰ ਨੂੰ, ਇੱਧਰ ਨੂੰ ਖੜੋ, ਐਂ ਖੜੋ ਜੀ, ਬਾਈਕ ਵਾਲਾ। ਐਂ ਖੜੋ ਜੀ, ਇੱਧਰ ਨੂੰ ਮਾੜਾ ਜਿਹਾ। ਐਂ ਕਰ ਵਧੀਆ ਹੋਊਗੀ ਫੋਟੋ।
ਐਂ ਘੁੰਮਿਓ ਮਾੜਾ ਜਿਹਾ।
ਐਂ ਘੁੰਮ ਜਾਓ ਜੀ ਇੱਧਰ ਨੂੰ।
ਐਂ ਹੋ ਜਾਓ।
ਇੱਧਰ ਨੂੰ ਘੁੰਮ ਜਾਓ ਜੀ।
ਬਹੁਤ ਵਧੀਆ ਕੁਸ਼ਤੀ। ਤਰਸੇਮ ਸਰਹਿੰਦ, ਰਾਜੂ ਭਮਾਰਸੀ। ਜਗਰੂਪ ਸਿੰਘ ਦੀ ਬੇਟੀ ਦੀ ਖੁਸ਼ੀ ਦੇ ਵਿੱਚ ਕੈਨੇਡਾ ਦੇ 3100 ਰੁਪਏ ਦੀ ਝੰਡੀ ਦੀ ਕੁਸ਼ਤੀ ਹੋ ਰਹੀ ਹੈ, ਰਾਜੂ ਭਮਾਰਸੀ, ਤਰਸੇਮ ਸਰਹਿੰਦ। ਸ਼ਾਬਾਸ਼, ਹੱਥ ਜੋੜੀ ਹੋ ਗਈ ਬਈ।
ਹਾਂਜੀ, ਹੱਥ ਜੋੜੀ ਹੋ ਚੁੱਕੀ ਆ, ਹੁਣ ਸਟਾਰਟ ਹੈ ਇਹਨਾਂ ਦੀ ਕੁਸ਼ਤੀ। ਤੁਸੀਂ ਆਪਣੇ ਚੈਨਲ ਤੇ ਆਨੰਦ ਮਾਣ ਰਹੇ ਹੋ ਇਹ ਕੁਸ਼ਤੀ ਦਾ। ਤੁਸੀਂ ਨਾ ਆਪਣੇ ਚੈਨਲ ਤੇ ਆਨੰਦ ਮਾਣੋਗੇ ਇਸ ਕੁਸ਼ਤੀ ਦਾ। ਆ ਜਾਓ ਜੀ, ਫਿਰ ਜੁੜ ਜਾਓ ਆਪਣੇ ਨਾਲ। ਬਹੁਤ ਵਧੀਆ ਪਹਿਲਵਾਨ ਨੇ ਤਰਸੇਮ ਸਿੰਘ ਫਤਿਹਗੜ੍ਹ ਸਾਹਿਬ ਤੋਂ, ਤੇ ਇੱਕ ਤਰਫ ਨੇ ਇਹ ਭਮਾਰਸੀ ਤੋਂ, ਰਾਜੂ ਭਮਾਰਸੀ ਤੋਂ। ਹਾਂਜੀ, ਬਹੁਤ ਵਧੀਆ ਪਹਿਲਵਾਨ ਨੇ ਦੋਨੋਂ।
ਜੈ ਪੀਰਾਂ, ਜੈ ਪੀਰਾਂ।
ਆਹ ਦੇਖੋ, ਹਾਂਜੀ ਹਾਂ।
ਕਿੰਨਾ ਟਾਈਮ ਦਿੱਤਾ ਹੋਇਆ ਜੀ?
ਸਿੰਘ ਫਸ ਗਏ ਕੁੰਡੀਆਂ ਦੇ, ਦੇਖਦੇ ਹਾਂ ਕਿਹੜਾ ਨਿਕਲੂ, ਬਲੇਵੇਂ ਖਾਣੀ ਜਿਹੜੀ ਨਿਕਲੂ ਹੈ।
ਸਕੱਤਰ ਸਰਦਾਰ ਕੁਲਦੀਪ ਸਿੰਘ ਪਹਿਲਵਾਨ ਜੀ ਕੁਛ ਟਾਈਮ ਦਾ ਕੁਸ਼ਤੀ ਦੇ ਵਿੱਚ।
ਆਹ ਦੇਖੋ।
ਪਾ ਸਰੋਪਾ ਹੀ ਪਾਓ ਜੀ ਪਹਿਲਵਾਨ ਨੇ। ਪਹਿਲੇ ਨੰਬਰ ਤੇ ਰਾਜੂ ਤੇ ਤਰਸੇਮ, ਸ਼ਾਬਾਸ਼ ਦੀ ਆ।
ਦੇਖੋ ਜੀ, ਫੁਰਤੀਲੀ ਕਿੰਨੀ ਹੈ ਇਸ ਦੇ ਵਿੱਚ। ਫੁਰਤੀਲੀ ਚੀਤੇ ਵਰਗੀ, ਅੱਖ ਬਾਜ਼ ਵਰਗੀ ਹੈ। ਫੁਰਤੀਲੀ ਚੀਤੇ ਵਰਗੀ, ਅੱਖ ਬਾਜ਼ ਵਰਗੀ। ਹਾਂਜੀ। ਹਾਂਜੀ ਬਾਬਾ ਜੀ।
ਇਹ ਬੱਗਾ ਜੀ।
ਹਾਂਜੀ।
ਆ ਜਾਓ ਮਾੜਾ ਜਿਹਾ।
ਖੜੋ ਜੀ ਸਾਈਡ ਨਾਲ। ਨਾਲ ਹੋ ਜਾ ਬਾਬੇ, ਨਾਲ ਹੋ ਜਾ। ਉਸ ਟਾਈਮ ਨਾਲ ਸਰਦਾਰ ਕੁਲਦੀਪ ਸਿੰਘ ਪਹਿਲਵਾਨ ਜੀ।
ਹਾਂਜੀ, ਤੇ ਇੱਧਰ ਤੁਸੀਂ ਵੇਖ ਰਹੇ ਹੋ ਕੁਸ਼ਤੀ।
ਜ਼ਿਲ੍ਹਾ ਜਨਰਲ ਸਕੱਤਰ ਸਰਦਾਰ ਸੁਖਜੀਤ ਸਿੰਘ ਮਾਨ, ਅੰਮ੍ਰਿਤਸਰ ਪਾਰਟੀ ਵੱਲੋਂ ਜ਼ਿਲ੍ਹਾ ਜਨਰਲ ਸਕੱਤਰ ਸਰਦਾਰ ਕੁਲਦੀਪ ਸਿੰਘ ਪਹਿਲਵਾਨ ਜੀ।
ਤੇ ਧੌਣ ਤੇ ਰੱਖਿਆ ਹੋਇਆ ਗੋਡਾ ਪਹਿਲਵਾਨ ਨੂੰ ਕਹਿੰਦੇ ਬਹੁਤ ਤੰਗ ਕਰਦਾ ਇਹ।
ਦਾਰਾ ਸਿੰਘ।
ਬਾਈ ਤਰਸੇਮ ਸਿੰਘ ਜੀ ਨੇ ਧੌਣ ਉੱਤੇ ਰੱਖਿਆ ਹੋਇਆ ਰਾਜੂ ਦੇ।
ਰੋਕ ਲੈਣੀ ਆ ਬਾਬਾ ਜੀ, ਆ ਜਾਓ।
ਧੌਣ ਉੱਤੇ ਰੱਖਿਆ ਹੋਇਆ ਗੋਡਾ, ਤੇ ਕਹਿੰਦੇ ਨੇ ਗੋਡਾ ਰੱਖਿਆ ਹੋਇਆ ਧੌਣ ਤੇ ਬੜਾ ਤੰਗ ਕਰਦਾ ਏ, ਕਿਉਂਕਿ ਸਾਰਾ ਸਰੀਰ ਦਾ ਵਜ਼ਨ ਇਸ ਗੋਡੇ ਦੇ ਰਾਹੀਂ ਆਇਆ ਹੁੰਦਾ ਗਰਦਨ ਤੇ। ਦੇਖੋ। ਹਾਂ।
ਬਾਅਦ ਛਡਾ ਦਿਓ ਜੀ, ਹੋ ਗਈ ਕੁਸ਼ਤੀ, ਹੋ ਗਈ।
ਲਾ ਤੇ ਜੀ। ਇਹ ਨੇ ਤਰਸੇਮ ਸਿੰਘ ਜੀ ਫਤਿਹਗੜ੍ਹ ਸਾਹਿਬ ਤੋਂ।
ਆ 2 ਮਿੰਟ ਲਈ ਹੁਣ ਰੋਕ ਦਿਓ ਮਾੜਾ ਜਿਹਾ।
ਚਲੋ, ਜਿੱਤ ਹਾਰ ਚੱਲਦੀ ਓ ਰਹਿੰਦੀ ਹੈ ਜੀ।
ਬੇਟਾ, ਹੁਣ ਇੱਕ ਪਾਸੇ ਹੋ ਜਾਓ।
ਅਖਾੜੇ ਦੇ ਵਿੱਚ।